ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਬੜੀ ਚਟਪਟੀ ਤੇ ਮਸਾਲੇਦਾਰ ਭਿੰਡੀ ਦੀ ਸਬਜ਼ੀ। ਤੇ ਜੇ ਰੈਸਪੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਜਲਦੀ ਜਲਦੀ ਬਣਾਉਂਦੇ ਹਾਂ ਭਿੰਡੀ ਦੀ ਸਬਜ਼ੀ। ਸਭ ਤੋਂ ਪਹਿਲਾਂ ਇੱਥੇ ਭਿੰਡੀਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਕੇ ਥੋੜ੍ਹੇ ਜਿਹੇ ਮੋਟੇ ਪੀਸਾਂ ਵਿੱਚ ਕੱਟ ਲਾਂਗੇ। ਇੱਥੇ ਮੈਂ 800 ਗ੍ਰਾਮ ਭਿੰਡੀਆਂ ਲਈਆਂ ਨੇ। ਵੱਡੀਆਂ ਭਿੰਡੀਆਂ ਦੇ ਤਿੰਨ ਤਿੰਨ ਪੀਸ ਤੇ ਛੋਟੀਆਂ ਭਿੰਡੀਆਂ ਦੇ ਦੋ ਦੋ ਪੀਸ ਕੱਟ ਕਰਕੇ ਅਸੀਂ ਸਾਈਡ ਤੇ ਰੱਖ ਲਾਂਗੇ। ਇੱਥੇ ਲਵਾਂਗੇ 8-10 ਕਲੀਆਂ ਲਸਣ, ਥੋੜ੍ਹਾ ਜਿਹਾ ਅਦਰਕ ਤੇ 3-4 ਹਰੀਆਂ ਮਿਰਚਾਂ ਨੂੰ ਅਸੀਂ ਮਿਕਸੀ ਵਿੱਚ ਪੀਸ ਕੇ ਇਹਨਾਂ ਦਾ ਪੇਸਟ ਬਣਾ ਲਾਂਗੇ। ਤਿੰਨ ਵੱਡੇ ਪਿਆਜ਼ ਲਵਾਂਗੇ ਇੱਥੇ ਤੇ ਇਹਨਾਂ ਨੂੰ ਵੀ ਅਸੀਂ ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਬਰੀਕ ਕੱਟ ਕਰਕੇ ਰੱਖ ਲਾਂਗੇ। ਦੋ ਟਮਾਟਰਾਂ ਦੀ ਪਿਊਰੀ ਬਣਾ ਲਾਂਗੇ। ਹੁਣ ਲਵਾਂਗੇ ਇੱਕ ਕੜਾਈ, ਉਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਸਰੋਂ ਦੇ ਤੇਲ ਦੇ। ਤੇਲ ਗਰਮ ਹੋਣ ਤੇ ਪਾ ਦਾਂਗੇ ਇੱਥੇ ਕੱਟੇ ਹੋਏ ਪਿਆਜ਼। ਦੇਖੋ, ਮੈਂ ਪਿਆਜ਼ ਨਾ ਜ਼ਿਆਦਾ ਬਰੀਕ ਕੱਟੇ ਨੇ ਤੇ ਨਾ ਹੀ ਜ਼ਿਆਦਾ ਮੋਟੇ। ਇਹਨਾਂ ਨੂੰ ਤੇਲ ਵਿੱਚ ਪਾ ਦਾਂਗੇ ਤੇ 5 ਮਿੰਟ ਵਾਸਤੇ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ, ਜਦੋਂ ਤੱਕ ਇਹ ਥੋੜ੍ਹੇ ਜਿਹੇ ਸੌਫਟ ਨਹੀਂ ਹੋ ਜਾਂਦੇ। ਹੁਣ ਦੂਸਰੀ ਸਾਈਡ ਵੀ ਇੱਕ ਪੈਨ ਰੱਖਾਂਗੇ, ਉਹਦੇ ਵਿੱਚ ਵੀ 1 ਚਮਚ ਤੇਲ ਦਾ ਪਾ ਦਾਂਗੇ। ਤੇਲ ਗਰਮ ਹੋਣ ਤੇ ਪਾ ਦਾਂਗੇ ਜ਼ੀਰਾ, ਪੌਣਾ ਚਮਚ ਜ਼ੀਰੇ ਦਾ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਤੜਕਾ ਲਾਂਗੇ। ਹੁਣ ਪਾ ਦਾਂਗੇ ਅਦਰਕ, ਲਸਣ ਤੇ ਹਰੀਆਂ ਮਿਰਚਾਂ ਦਾ ਤਿਆਰ ਕੀਤਾ ਹੋਇਆ ਪੇਸਟ ਤੇ ਇਹਨਾਂ ਦਾ ਕੱਚਾਪਨ ਖਤਮ ਹੋ ਜੇ ਉਦੋਂ ਤੱਕ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਨਾਲ ਨਾਲ ਦੂਸਰੀ ਸਾਈਡ ਦੇਖਾਂਗੇ ਕਿ ਪਿਆਜ਼ ਜਲੇ ਨਾ। ਪਿਆਜ਼ ਇੱਥੇ ਸੌਫਟ ਹੋ ਗਿਆ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਕੱਟੀਆਂ ਹੋਈਆਂ ਭਿੰਡੀਆਂ। ਭਿੰਡੀਆਂ ਵਿੱਚ ਲੇਸ ਬਹੁਤ ਜ਼ਿਆਦਾ ਹੁੰਦੀ ਹੈ, ਲੇਸ ਖਤਮ ਹੋ ਜੇ ਉਹਦੇ ਲਈ ਅਸੀਂ ਇੱਥੇ ਨਿੰਬੂ ਦਾ ਰਸ ਪਾਵਾਂਗੇ। ਇੱਥੇ ਮੈਂ ਦੋ ਨਿੰਬੂ ਦਾ ਰਸ ਕੱਢ ਲਿਆ ਹੈ, ਉਹ ਇਹਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਗੈਸ ਦੀ ਫਲੇਮ ਇੱਥੇ ਮੀਡੀਅਮ ਰੱਖਾਂਗੇ। ਹੁਣ ਦੂਸਰੀ ਸਾਈਡ ਦੇਖ ਲਾਂਗੇ, ਪੇਸਟ ਸਾਡਾ ਭੁੱਜ ਗਿਆ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਟਮਾਟਰਾਂ ਦੀ ਪਿਊਰੀ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਤੇਲ ਛੱਡਣ ਤੱਕ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ। ਭਿੰਡੀਆਂ ਵਿੱਚ ਪਾ ਦਾਂਗੇ 1 ਚਮਚ ਨਮਕ। ਟੇਸਟ ਦੇ ਅਕੋਰਡਿੰਗ ਤੁਸੀਂ ਆਪਣੇ ਹਿਸਾਬ ਨਾਲ ਨਮਕ ਪਾ ਸਕਦੇ ਹੋ। ਮੈਂ ਇੱਥੇ 1.5 ਚਮਚ ਦੇ ਕਰੀਬ ਨਮਕ ਪਾਇਆ ਹੈ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਥੇ ਦੇਖੋ, ਮਸਾਲਾ ਵੀ ਚੰਗੀ ਤਰ੍ਹਾਂ ਭੁੱਜ ਰਿਹਾ ਹੈ। ਮੀਡੀਅਮ ਫਲੇਮ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਦੋਨੋਂ ਸਾਈਡਾਂ ਤੇ ਅਸੀਂ ਧਿਆਨ ਰੱਖਣਾ ਆ ਕਿ ਕੋਈ ਵੀ ਚੀਜ਼ ਜਲੇ ਨਾ।
ਇੱਥੇ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਹੁਣ ਪਾ ਦਾਂਗੇ ਅੱਧਾ ਚਮਚ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਪੌਣਾ ਚਮਚ ਹਲਦੀ ਦਾ, 1 ਚਮਚ ਭਰ ਕੇ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਕਸ਼ਮੀਰੀ ਲਾਲ ਮਿਰਚ ਇੱਥੇ ਥੋੜ੍ਹੀ ਜ਼ਿਆਦਾ ਪਾਵਾਂਗੇ ਕਿਉਂਕਿ ਇਹਦਾ ਕਲਰ ਬਹੁਤ ਵਧੀਆ ਆਏਗਾ ਭਿੰਡੀਆਂ ਵਿੱਚ। ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇ ਮਸਾਲੇ ਆਪਾਂ ਲੋ ਫਲੇਮ ਤੇ ਹੀ ਪਾਣੇ ਨੇ ਤਾਂ ਕਿ ਮਸਾਲੇ ਬਿਲਕੁਲ ਵੀ ਜਲਣ ਨਾ। ਹੁਣ ਪਾ ਦਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ, ਇਹਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਲਾਂਗੇ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਇਹਦੀ ਥੋੜ੍ਹੀ ਜਿਹੀ ਅਸੀਂ ਗ੍ਰੇਵੀ ਬਣਾਵਾਂਗੇ। ਇਹ ਦੇਖੋ, ਐਵੇਂ ਦੀ ਗ੍ਰੇਵੀ ਬਣਾਵਾਂਗੇ। ਮਸਾਲਾ ਸਾਡਾ ਇੱਥੇ ਤਿਆਰ ਹੈ। ਹੁਣ ਇਹਨੂੰ ਅਸੀਂ ਪਾ ਦਾਂਗੇ ਭਿੰਡੀਆਂ ਦੇ ਵਿੱਚ। ਜ਼ਿਆਦਾਤਰ ਸਾਡੇ ਘਰਾਂ ਵਿੱਚ ਸੁੱਕੀ ਸਬਜ਼ੀ ਬਣਦੀ ਹੈ ਭਿੰਡੀਆਂ ਦੀ। ਇੱਕ ਵਾਰੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਣਾ, ਜਦੋਂ ਭਿੰਡੀਆਂ ਮਸਾਲੇ ਦੇ ਨਾਲ ਕੋਟ ਹੋ ਜਾਣਗੀਆਂ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਣਗੀਆਂ। 5 ਮਿੰਟ ਵਾਸਤੇ ਭਿੰਡੀਆਂ ਨੂੰ ਅਸੀਂ ਢੱਕ ਕੇ ਪਕਾਵਾਂਗੇ। 5 ਮਿੰਟ ਹੋ ਗਏ ਨੇ, ਚੈੱਕ ਕਰਦੇ ਹਾਂ। ਇਹ ਦੇਖੋ, ਸਾਰੇ ਮਸਾਲਿਆਂ ਦਾ ਫਲੇਵਰ ਭਿੰਡੀਆਂ ਵਿੱਚ ਆ ਗਿਆ ਹੈ। ਲਓ ਜੀ, ਤਿਆਰ ਹੈ ਸਾਡੀ ਇੱਥੇ ਭਿੰਡੀ ਦੀ ਮਸਾਲੇਦਾਰ ਚਟਪਟੀ ਜਿਹੀ ਸਬਜ਼ੀ। ਅੱਧਾ ਚਮਚ ਗਰਮ ਮਸਾਲਾ ਤੇ ਧਨੀਆ ਪਾ ਕੇ ਮਿਕਸ ਕਰ ਲਾਂਗੇ, ਇਹਨੂੰ ਸਰਵ ਕਰ ਲਾਂਗੇ। ਗਾਰਨਿਸ਼ ਕਰਾਂਗੇ ਹਰੇ ਧਨੀਏ ਦੇ ਨਾਲ। ਇਹਨੂੰ ਤੁਸੀਂ ਦੁਪਹਿਰ ਦੇ ਟਾਈਮ, ਰਾਤ ਦੇ ਟਾਈਮ, ਕਿਸੇ ਵੀ ਟਾਈਮ ਬਣਾ ਕੇ ਖਾਓ। ਬਹੁਤ ਜ਼ਿਆਦਾ ਟੇਸਟੀ ਬਣੀ ਹੈ ਸਬਜ਼ੀ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ ਤੇ ਜੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ।